ਲੈ ਵੀ ਸੱਜਣੋ, ਆਹ ਪਾਰਕ 'ਚ ਆਏ ਆ ਹੁਣ। ਇਹ ਸਾਰਾ ਜੰਗਲ ਨਾਲ ਘਿਰਿਆ ਹੋਇਆ, ਸਾਰੇ ਚਾਰੋਂ ਤਰਫ ਜੰਗਲ, ਉਧਰ ਉੱਤੇ ਵੀ, ਅੱਗੇ ਵੀ ਜੰਗਲ। ਹੋਰ ਬਾਈ ਜੀ, ਸਲਾਮ, ਸਤਿ ਸ੍ਰੀ ਅਕਾਲ, ਠੀਕ ਹੋ?
अल्हम्दुलिल्लाह।
चलो अच्छा, भाई से मिल के आया हूँ। ਲੈ ਹੁਣ ਜਾਣ ਲੱਗੇ ਆ ਪਾਰਕ, ਜੇ ਕੇ fork forest adventure park, Kayarwan Lolab. Srinagar ਤੋਂ ਇੱਕ ਸੌ ਗਿਆਰਾਂ ਕਿਲੋਮੀਟਰ ਫਿਰਦੇ ਹਾਂ ਅਸੀਂ ਤੇ ਆ ਸਾਰਾ ਜੰਗਲ ਹੀ ਜੰਗਲ ਆ ਇੱਥੇ, ਤੇ ਉਹ ਵਿੱਚ ਕ੍ਰਿਕਟ ਖੇਡੀ ਜਾਂਦੇ ਆ ਬੱਚੇ। ਤੇ ਮੈਂ ਤੁਹਾਨੂੰ ਫਿਰ ਦੱਸ ਦਿਆਂ ਜਾਣਕਾਰੀ ਲਈ ਆਪਦੀ ਵੀ ਤੇ ਲੋਕਾਂ ਦੀ ਵੀ ਕਿ ਮੈਂ ਵੀਡੀਓ ਬਾਈ ਉੱਥੇ ਉੱਥੇ ਬਣਾਈ ਆ ਜਿੱਥੇ ਜਿੱਥੇ ਕੋਈ ਖਤਰਾ ਨਹੀਂ, ਜਿੱਥੇ ਕੋਈ ਵੀ ਕੈਂਪ ਨਹੀਂ ਜਾਂ ਕੁਝ ਵੀ ਹੈ। ਜਿੱਥੇ ਜਿੱਥੇ ਉਹਨਾਂ ਨੇ ਰੋਕਿਆ ਬਾਈ, ਆਪਾਂ ਵੀਡੀਓ ਨਹੀਂ ਉੱਥੇ ਬਣਾਈ। ਕੱਲ ਨੂੰ ਕੋਈ ਇਹ ਨਾ ਕਵੇ ਵੀ ਤੁਸੀਂ ਵੀਡੀਓ ਕਿਉਂ ਬਣਾਈ ਹੈ। ਆਹ ਝੋਨਾ ਇੱਥੇ ਵੀ ਲੱਗਿਆ ਹੋਇਆ। ਇਹ ਕਹਿੰਦੇ ਚੀਨ ਦਾ ਝੋਨਾ ਆਉਂਦਾ, ਚੀਨ ਦੀ ਜਿਹੜੀ ਉਹ ਹੈ ਨਾ ਬੀ, ਉੱਥੋਂ ਆਉਂਦਾ ਕਹਿੰਦੇ।